ਕੁਛ ਨਹੀਂ ਪਤਾ ਹੀ ਨਹੀਂ ਸਾਨੂੰ, ਕੁਛ ਨਹੀਂ ਲੈਣਾ ਦੇਣਾ।
ਕੋਈ ਝਗੜਾ ਸੀ ਪੁਰਾਣਾ, ਕੋਈ ਰੰਜਿਸ਼?
ਨਾ, ਕੋਈ ਝਗੜਾ ਨਹੀਂ ਸਾਡੇ ਨਾਲ। ਜੇ ਹੁੰਦਾ ਵੀ ਤੇ ਦੱਸ ਹੀ ਦੇਣਾ ਸੀ ਮੇਰੇ ਬੇਟੇ ਨੇ।
ਤੁਹਾਡੀ
ਤੇ ਰਾਜਨ ਕਿੱਥੇ ਇਸ ਟਾਈਮ?
ਐਸੇ ਟਾਈਮ ਬਾਹਰ ਗਿਆ ਜੀ ਮਾਰ ਕੇ
ਇਸ ਟਾਈਮ ਉਹ ਬਾਹਰ ਆ।
ਬਾਹਰ ਚਲਾ ਗਿਆ।
ਉਦਣ ਹੀ ਬਾਹਰ, ਜਿੱਦਣ ਕਤਲ ਕਰਦਾ ਨਾ, ਉਸੇ ਦਿਨ ਅਗਲੇ ਬਾਹਰ ਚਲ ਜਾਂਦਾ ਵਾ।
ਉਧਰ ਇਹ ਲੱਭਣ ਗਏ, ਲੱਭਦੇ ਲੁੱਭਦੇ ਰਹੇ ਸੂਏ ਤੇ ਇੱਧਰ ਆਪਣੀਆਂ ਬਾਈਕਾਂ ਬੁੱਕਾਂ ਤੇ, ਪਰ ਕਿਤੇ ਨਹੀਂ ਦਿਖਿਆ। ਫਿਰ ਇਹਨਾਂ ਦੀ ਉੱਥੇ ਟੈਂਕੀ ਵੱਲ ਗਏ, ਫਿਰ ਉੱਥੋਂ ਉਹਦੀ ਡੈੱਡ ਬੋਡੀ ਮਿਲੀ ਇਹਨਾਂ ਨੂੰ। ਮੰਗ ਸਰ ਇਹੀ ਕਰਦੇ ਹਾਂ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਾਕੀ ਜਿੰਨੇ ਵੀ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪੁਲਿਸ ਨੂੰ ਪੂਰਾ ਇਨਵੈਸਟੀਗੇਸ਼ਨ ਮਾਮਲਾ ਕਰਨਾ ਚਾਹੀਦਾ ਜੀ।
ਉਹ ਫੜਿਆ ਗਿਆ, ਉਹਨੇ ਕੁਛ ਦਿਨ ਤੱਕ ਕਤਲ ਦੱਸਿਆ ਨਹੀਂ, 4 ਦਿਨ ਤੱਕ। ਜਦੋਂ 4 ਦਿਨਾਂ ਬਾਅਦ ਉਹਦੀ ਫੇਰ ਜੱਜ ਤੋਂ ਰਿਮਾਂਡ ਲਿਆ, 4 ਦਿਨਾਂ ਬਾਅਦ ਉਹਦਾ ਰਿਮਾਂਡ ਦੇ ਵਿੱਚ ਪੁੱਛਿਆ ਗਿਆ, ਫੇਰ ਉਹਨੇ ਰਾਜਨ ਦਾ ਨਾਂ ਲਿਆ ਤੇ ਰਾਜਨ ਚਲੇ ਗਿਆ ਬਾਹਰ। ਪੁਲਿਸ ਵੀ ਕਹਿ ਰਹੀ ਰਾਜਨ ਬਾਹਰ ਚਲੇ ਗਿਆ। ਇੱਕ ਜਿਹੜਾ ਇਹਨਾਂ ਦੇ ਵਿੱਚ ਪਾਰਟੀ ਦੇ ਵਿੱਚ ਹੀ ਗੰਜਾ, ਉਹਦਾ ਮੈਂ ਨਾਂ ਨਹੀਂ ਜਾਣਦਾ ਹੈਗਾ, ਗੰਜਾ ਗੰਜਾ ਹੀ ਉਹਨੂੰ ਜ਼ਿਆਦਾ ਕਹੀ ਜਾਂਦੇ ਆ, ਉਹ ਵੀ ਭਗੌੜਾ ਹੈ, ਉਹ ਵੀ ਭਗੌੜਾ। ਤੇ ਅਸੀਂ ਤੇ ਇਹੋ ਮਤਲਬ ਕਿ ਜਿਹੜਾ ਸਾਡਾ ਪੁੱਤ ਮਾਰਿਆ ਗਿਆ, ਇਹਦਾ ਇਨਸਾਫ ਅਸੀਂ ਸਾਰੇ ਮਹਿਕਮੇ ਤੋਂ ਮੰਗ ਰਹੇ ਹਾਂ, ਭਗਵੰਤ ਮਾਨ ਜੀ ਤੋਂ ਮੰਗ ਰਹੇ ਹਾਂ।
ਬਸ ਭਾਜੀ ਇੱਥੋਂ ਲੈ ਕੇ ਗਏ ਆ ਦੋ ਤਿੰਨ ਮੁੰਡੇ।
ਕੌਣ ਲੈ ਕੇ ਗਏ ਸੀ?
ਇੱਕ ਅਰਸ਼ ਤੇ ਇੱਕ ਹੈਗਾ ਸੀ ਦਲਜੀਤ।
ਅੱਛਾ ਜੀ।
ਹਾਂਜੀ।
ਤੁਹਾਡੇ ਮੁੰਡੇ ਦਾ ਕੀ ਨਾਂ ਹੈ?
ਸਲਾਸ।
ਅੱਛਾ।
ਹਾਂਜੀ।
ਤੇ ਕਦੋਂ ਦਾ ਵਾਕਿਆ ਹੈਗਾ?
ਹਾਂਜੀ।
ਕਦੋਂ ਦੀ ਘਟਨਾ ਵਾਪਰੀ ਹੈ?
ਸਾਡੇ 12 ਤਰੀਕ ਦੀ।
ਪਿਛਲੇ ਮਹੀਨੇ ਦੀ 12 ਤਰੀਕ ਦੀ।
ਅੱਛਾ ਜੀ।
ਹਾਂਜੀ। ਤੇ ਕੁਛ ਨਹੀਂ ਪਤਾ ਹੀ ਨਹੀਂ ਸਾਨੂੰ, ਕੁਛ ਨਹੀਂ ਲੈਣਾ ਦੇਣਾ।
ਕੀ ਮਾਮਲਾ ਸੀ, ਕੀ ਲੈਣਾ ਦੇਣਾ ਸੀ ਉਹਨਾਂ ਦਾ? ਕੋਈ ਝਗੜਾ ਸੀ ਪੁਰਾਣਾ, ਕੋਈ ਰੰਜਿਸ਼?
ਨਾ, ਕੋਈ ਝਗੜਾ ਨਹੀਂ ਸਾਡੇ ਨਾਲ। ਜੇ ਹੁੰਦਾ ਵੀ ਤੇ ਦੱਸ ਹੀ ਦੇਣਾ ਸੀ ਮੇਰੇ ਬੇਟੇ ਨੇ।
ਜਿਹੜੇ ਬੰਦੇ ਨੇ ਖੜਿਆ ਇਹਨੂੰ ਨਾਲ, ਉਹ ਪਹਿਲਾਂ ਵੀ ਤੁਹਾਡੇ ਘਰੇ ਆਉਂਦੇ ਜਾਂਦੇ ਸੀ?
ਹਾਂਜੀ, ਮਾਸੀ ਮਾਸੀ ਕਰਦੇ ਸੀ ਤੇ ਇੱਥੇ ਰਹਿੰਦੇ ਸੀ, ਕੋਈ ਗੱਲਬਾਤ ਨਹੀਂ ਹੈ ਉਹਨਾਂ ਨਾਲ ਸਾਡੀ।
ਹੂੰ। ਕਿੰਨੇ ਦਿਨਾਂ ਬਾਅਦ ਤੁਹਾਨੂੰ ਇਹਦਾ ਸਰੀਰ ਮਿਲਿਆ?
ਹਾਂਜੀ, ਸਾਨੂੰ 2 ਦਿਨਾਂ ਬਾਅਦ।
2 ਦਿਨਾਂ ਬਾਅਦ।
ਹਾਂਜੀ।
ਤੁਹਾਨੂੰ ਲੱਗਦਾ ਵੀ ਉਹ ਜਿਹੜੇ ਬੰਦੇ ਨੇ ਖੜਿਆ ਉਹਨਾਂ ਨੇ ਮਾਰਿਆ?
ਹਾਂਜੀ।
ਹੂੰ।
ਉਹ ਅੰਦਰ ਹੈ ਇਸ ਟਾਈਮ।
ਕੀ ਨਾਂ ਉਹਨਾਂ ਦਾ?
ਇੱਕ ਨਾਂ ਅਰਸ਼ ਆ, ਇੱਕ ਨਾਂ ਦਲਜੀਤ ਆ ਤੇ ਇੱਕ ਨਾਂ ਅੰਤ ਕੀ ਨਾਂ ਭਾਈ ਰਾਜਨ।
ਹੂੰ। ਹੂੰ। ਪੁਲਿਸ ਨੇ ਕਿੰਨੇ ਬੰਦੇ ਫੜੇ ਆ?
ਹਾਂਜੀ, ਦੋ ਫੜੇ ਜੀ।
ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਉਹ ਆਂਦੇ ਵੀ ਉਹ ਰਾਜਨ ਦਾ ਨਾਂ ਲੈਂਦੇ।
ਰਾਜਨ ਦਾ ਨਾਂ ਉਹਨਾਂ ਨੇ ਲਿਆ ਵਾ?
ਹਾਂਜੀ। ਹਾਂਜੀ।
ਅੱਛਾ, ਤੁਹਾਡੀ
ਤੇ ਰਾਜਨ ਕਿੱਥੇ ਇਸ ਟਾਈਮ?
ਐਸੇ ਟਾਈਮ ਬਾਹਰ ਗਿਆ ਜੀ ਮਾਰ ਕੇ
ਇਸ ਟਾਈਮ ਉਹ ਬਾਹਰ ਆ।
ਬਾਹਰ ਚਲਾ ਗਿਆ।
ਉਦਣ ਹੀ ਬਾਹਰ, ਜਿੱਦਣ ਕਤਲ ਕਰਦਾ ਨਾ, ਉਸੇ ਦਿਨ ਅਗਲੇ ਬਾਹਰ ਚਲ ਜਾਂਦਾ ਵਾ।
ਉਦਣ ਹੀ ਬਾਹਰ ਜਾਂਦਾ।
2 ਵਜੇ ਦਿਨੇ ਦੁਪਹਿਰੇ ਕਿਤੇ ਲੈ ਕੇ ਗਏ ਆ ਤੇ ਉਸ ਤੋਂ ਬਾਅਦ ਰਾਤ ਨੂੰ ਉਹਦੀ ਫਲਾਈਟ ਕਿੰਨੇ ਵਜੇ ਦੀ ਫਲਾਈਟ ਸੀ?
ਹੂੰ।
9 ਵਜੇ।
ਰਾਤ ਦੀ 3 ਵਜੇ ਦੀ ਕਰੇ 9 ਵਜੇ।
ਜਿਹੜਾ ਮੁੰਡਾ ਬਾਹਰ ਗਿਆ, ਤੁਹਾਨੂੰ ਕਿਵੇਂ ਪਤਾ ਵੀ ਉਦੋਂ ਹੀ ਗਿਆ ਉਹ?
ਸਾਨੂੰ ਪਤਾ ਹੈ,
ਇਹਨਾਂ ਨੂੰ
ਸਾਨੂੰ ਪਤਾ
ਪਤਾ ਇਸ ਯਾਰ ਦੋਸਤ ਹੀ ਤੇ ਜਾਂਦਾ ਹੁੰਦਾ ਸੀ ਉੱਧਰ, ਆਉਂਦਾ ਜਾਂਦਾ ਸੀ ਬੜਾ।
ਪਤਾ ਕਿਉਂਕਿ ਉਹਦਾ ਤਾਂ ਯਾਰ ਦੋਸਤ ਸੀ ਮੁੰਡਾ। ਹਾਂ
ਭਾਈ ਬੰਦਾ ਵੀ ਉਹਨਾਂ ਦਾ ਸਾਂਭਦਾ ਸੀ।
ਉਹਦਾ ਜੀਜਾ ਵੀ ਇੱਕ ਦਿਨ ਆਇਆ ਪਹਿਲੋਂ ਇੱਥੇ, ਜਿੱਦਣ ਉਹਦੀ ਮੌਤ ਹੋਈ ਉਦਣ ਵੀ ਉਹਦਾ ਜੀਜਾ ਆਇਆ ਘਰ।
ਉਹਨਾਂ ਨੂੰ ਬੋਲੋ।
ਨਹੀਂ, ਉਹਦਾ ਜੀਜਾ ਆਇਆ ਵਾ ਬਹਾਨੇ ਆਨੇ
ਹਾਂ,
ਹੂੰ
ਆਇਆ ਤੇ ਕਦੀ ਸਾਡੇ ਘਰ ਨਹੀਂ ਭਾਜੀ ਆਇਆ।
ਹੂੰ
ਬਾਹਰੋਂ ਹੀ ਵੀ ਚਾਚੇ ਦੇ ਨੂੰ ਪੈਸਾ ਧੇਲਾ ਝੋਨੇ ਦਾ ਫੜਾ ਕੇ ਜਾਂਦਾ ਸੀ।
ਹੂੰ
ਉੱਥੇ ਮੇਰਾ ਬੇਟਾ ਲੰਮੇ ਪਿਆ, ਉਹਨੂੰ ਵੀ ਨਹੀਂ ਖਵਾਇਆ ਇਹਨੇ।
ਹੂੰ
ਸਿੱਧਾ ਹੀ ਅੰਦਰ ਆਇਆ ਵਾ, ਅੰਦਰੋਂ ਸਿੱਧਾ ਹੀ ਮੁੜ ਕੇ ਕਾਈ ਛੋਟੇ ਮੇਰੇ ਦਿਓਰ ਕੋ ਬਹਿ ਕੇ ਉਹ ਮੁੜ ਕੇ ਉਹ ਬਾਹਰ ਚਲ ਗਿਆ ਵਾ। ਵੇਖ ਗਿਆ ਵੀ ਇਹ ਘਰੇ ਹੀ ਆ।
ਹੂੰ
ਵੀ ਗੱਲ ਹੈ ਵੀ CID ਲੈਣ ਆਇਆ ਵੀ ਕਿਤੇ ਗਿਆ ਤਾਂ ਨਹੀਂ ਗਾ।
ਹੂੰ।
ਹਾਂਜੀ।
ਹੁਣ ਤੁਹਾਡੇ ਹਿਸਾਬ ਨਾਲ ਤਿੰਨ ਬੰਦੇ ਕਾਤਲ ਨੇ ਤੇ ਦੋ ਬੰਦੇ ਫੜੇ ਨੇ, ਤੀਜਾ ਬਾਹਰ ਆ।
ਹਾਂਜੀ। ਹਾਂਜੀ, ਦੋ ਫੜੇ ਨੇ। ਹਾਂਜੀ।
ਕੀ ਮੰਗ ਕਰਦੇ ਹੋ?
ਉਹਦੀ ਮੰਗ ਇਹ ਅਸੀਂ ਕਰਦੇ ਵੀ ਉਹ ਵੀ ਫੜੇ ਜਾਣ।
ਉਹ ਵੀ ਫੜਿਆ ਜਾਵੇ।
ਹਾਂਜੀ।
ਤੇ ਪੁਲਿਸ ਕੀ ਕਰ ਰਹੀ, ਕੋਈ ਕਾਰਵਾਈ ਕਰ ਰਹੀ ਹੈ?
ਨਹੀਂ,
ਨਾ ਹੀ ਕਰਦੀ।
ਚਲੋ ਠੀਕ।
ਕੋਈ ਨੀ ਕਾਰਨਾਮਾ ਨੀ ਉਹਨੇ।
ਉਹ ਉਦਣ ਦੇ ਹੀ ਫੜੇ ਹੋਏ ਆ, ਜਿਸ ਦਿਨ ਦੇ ਮਤਲਬ ਕਿ ਕਤਲ ਹੋਇਆ ਸੀ ਨਾ, ਉਹ ਮੁੰਡੇ ਉਦਣ ਦੇ ਹੀ ਫੜੇ ਹੋਏ ਆ ਤੇ ਉਹਨਾਂ ਕੋਲ ਹਾਂ ਉਦਣ
ਦੋ ਮੁੰਡੇ ਉੱਧਰ ਅਰੈਸਟ ਹੋ ਗਏ।
ਹਾਂਜੀ।
ਅਰੈਸਟ ਕੀਤੇ ਹੋਏ ਆ ਤੇ ਉਦਣ ਬਕਾਇਆ ਗਿਆ ਉਹਨਾਂ ਨੂੰ।
ਇੱਕ ਤੋਂ ਤੇ ਨਸ਼ਾ ਹੀ, ਇੱਕ ਨੇ ਨਸ਼ਾ ਕੀਤਾ ਸੀ।
ਠੀਕ ਆ, ਜਦੋਂ ਬਕਾਇਆ ਗਿਆ ਵਾ ਤੇ ਉਹਨਾਂ ਨੇ ਰਾਜਨ ਦਾ ਨਾਂ ਬਕਿਆ ਵਾ ਕਿ ਅਸੀਂ ਸਾਡੇ ਕੋਲ ਉਹਨੇ ਕੰਮ ਕਰਵਾਇਆ ਨਾਲ, ਰਾਜਨ ਨੇ ਮਾਰਿਆ ਵਾ, ਉਹਦਾ ਹੀ ਜ਼ਿਕਰ ਕਰਦਾ ਉਹ।
ਅਸੀਂ ਤੇ ਰਾਜਨ ਨੇ ਰਾਜਨ ਨੇ ਮਾਰਿਆ ਨਾ,
ਮਤਲਬ ਕਿ ਜਦੋਂ ਪੁੱਛ ਪੁਛਾਈ ਹੋਈ ਆ ਨਾ ਸਾਰੀ, ਤੇ ਉਹ ਰਾਜਨ ਦਾ ਨਾਂ ਲੈਂਦਾ ਵਾ।
ਤੇ ਉਹ ਕੋਈ ਨੀ ਪੁਲਿਸ ਨੂੰ,
ਠੀਕ ਆ, ਤੇ ਅਸੀਂ ਪੁਲਿਸ ਨੂੰ ਕਹਿੰਦੇ ਆ ਤੇ ਪੁਲਿਸ ਅੱਗੋਂ ਕਹਿੰਦੀ ਆ ਕਿ ਉਹ ਹੁਣ ਬਾਹਰ ਚਲ ਗਿਆ, ਮੈਂ ਕੁਛ ਨਹੀਂ ਕਰ ਸਕਦੀ ਅਸੀਂ।
ਹਾਂ, ਉਹ ਰਾਜਨ ਦਾ ਨਾਂ ਲੈਂਦਾ।
ਉਹ ਸਾਡੀ ਸੁਣਾਈ ਕੋਈ ਨੀ ਕਰਨ ਡਿਆ।
ਕੋਈ ਸੁਣਾਈ ਪੁਲਿਸ ਵਾਲੀ ਨਹੀਂ ਕਰਨ ਡਈ।
ਮੈਂ
ਰਾਜਨ ਨਾਲ ਵੀ ਤੁਹਾਡਾ ਕਨੈਕਸ਼ਨ ਹੈਗਾ ਸੀ?
ਰਾਜਨ ਨਾਲ ਹੀ ਤੇ ਕੰਮ ਮੇਨ ਕਰਦਾ ਸੀ ਮੁੰਡਾ,
ਅੱਛਾ।
ਰਾਜਨ ਆਉਣ ਜਾਣ ਹੀ
ਰਾਜਨ ਹੀ ਲੈ ਕੇ ਜਾਂਦਾ ਸੀ।
ਤੇ ਉਹ ਕੁਛ ਮੇਰਾ ਭਾਜੀ
ਦੋਸਤ ਹੀ।
ਕਿੱਥੇ ਜਾਂਦੇ ਸੀ?
ਹੈਗਾ ਸੀ,
ਪਤਾ ਨਹੀਂ ਕਿਹੜੇ ਕੰਮ ਕਰਦੇ ਸੀ, ਕੰਮ ਦਾ ਕੋਈ ਨਹੀਂ ਸਾਨੂੰ ਪਤਾ।
ਕੰਮ ਨਹੀਂ ਕਰਦੇ ਕੋਈ।
ਜਿੱਦਣ ਮਰਡਰ ਹੁੰਦਾ ਉਦੋਂ ਰਾਜਨ ਨੂੰ ਵੇਖਿਆ ਤੁਸੀਂ?
ਤੁਹਾਨੂੰ ਆਪਣੇ ਮੁੰਡੇ
ਹਾਂਜੀ।
ਇਹਨੇ ਕੀ
ਇਹਨਾਂ ਨੇ ਹੁਣ ਉਹ ਕਰਕੇ ਹੀ ਗਿਆ ਵਾ ਕਹਿੰਦੇ।
ਉਹਨੇ ਕੀਤਾ ਨੇ
ਨੇ ਵੇਖਿਆ ਸੀ ਉਦੋਂ ਤੁਸੀਂ?
ਅਸੀਂ ਨਹੀਂ ਉਦਣ ਵੇਖਿਆ, ਉਦਣ ਤੇ ਉਹ ਬਾਹਰ ਚਲੇ ਗਿਆ ਕਰਨ ਤੋਂ ਬਾਅਦ ਆ ਕਹਿੰਦੇ।
ਹੂੰ। ਚਲੋ ਚਲੋ ਠੀਕ।
ਹਾਂਜੀ, ਤੇ ਅਸੀਂ ਨਿਆਂ ਚਾਹੁੰਦੇ ਆ, ਸਾਡੇ ਬੱਚੇ ਨੂੰ ਨਿਆਂ ਮਿਲੇ ਤੇ
ਸ਼ਾਮ ਮਾਰ ਕੇ ਇਹਨੂੰ ਗਿਆ ਬਾਹਰ।
ਨਾ ਮੇਰੇ ਸਿਰ ਤੇ ਆਦਮੀ ਆ, ਧੀਆਂ ਆਪੋ ਆਪਣੀ ਘਰੇ ਆ ਤੇ ਮੈਂ ਇਕੱਲੀ ਕਾਰੀ ਰਹਿ ਗਈ ਆ।
ਇਹਦੇ ਨਾ ਕੋਈ ਇਹਦਾ ਹਸਬੰਡ ਨਹੀਂ ਹੈਗਾ, ਘਰ ਵਾਲਾ ਕੋਈ ਨਹੀਂ ਹੈਗਾ। ਹਾਂ, ਤੇ ਕੋਈ ਕੰਮ ਕਾਰ ਨਹੀਂ ਆ
ਮੈਂ ਉਹਦੇ ਸਿਰ ਤੇ ਮੈਂ ਜੀਂਦੀ ਹਾਂ।
ਤੁਹਾਡਾ ਇੱਕ ਹੀ ਬੇਟਾ ਸੀ?
ਵਿਚਾਰੀ ਦਾ।
ਹਾਂਜੀ, ਕੋਈ ਬੇਟਾ
ਤੇ ਇਸ ਟਾਈਮ ਤੇ ਸਾਰੇ ਹੀ ਮਦਦ ਨਨਾਨਾ ਕਰਦੀਆਂ ਪਈਆਂ ਵਾਂ ਤੇ ਜਾਂ ਧੀਆਂ ਕਰਦੀਆਂ ਪਈਆਂ ਉਹਦੀਆਂ, ਦੋ ਧੀਆਂ।
ਵਿਆਹਿਆ ਸੀ ਕੁਆਰਾ ਸੀ?
ਮੈਂ
ਕੁਵਾਰਾ।
ਕੁਵਾਰਾ ਸੀ, ਅਨਮੈਰਿਡ।
ਕੁਆਰਾ ਹਜੇ ਵਿਆਹੁਣ ਸੀ, ਕੁਛ ਵੀ ਨਹੀਂ ਉਮਰ ਅਜੇ।
22 ਸਾਲ ਦੀ ਉਮਰ ਸੀ ਮੁੰਡੇ ਦੀ ਤੇ ਹਾਲੇ ਜਵਾਨੀ 'ਚ ਹੀ ਪਿਆ ਸੀ। ਤੇ ਅਸੀਂ ਚਾਹੁੰਦੇ, ਅਸੀਂ ਇਹੋ ਮੰਗ ਕਰਦੇ ਆ ਕਿ ਉਹਨਾਂ ਨੂੰ ਕੜੀ ਤੋਂ ਕੜੀ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਫੜਿਆ ਜਾਵੇ, ਭਾਵੇਂ ਉਹ ਬਾਹਰ ਆ ਤੇ ਭਾਵੇਂ ਕੁਛ ਵੀ ਆ, ਉਹਨਾਂ ਨੂੰ ਬਾਹਰੋਂ ਮੰਗਾਇਆ ਜਾਵੇ।
ਇੰਨੀ ਬੇਰਹਿਮੀ ਨਾਲ ਉਹਨਾਂ ਨੇ ਮਾਰਿਆ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਕਰੋ, ਅਸੀਂ ਬਹੁਤ ਦੁਖੀ ਆ। ਇਹ ਵਿਚਾਰੀ ਭੈਣ ਸਾਡੀ ਬੜੀ ਗਰੀਬਣੀ ਆ ਤੇ ਨਾ ਇਹਦਾ ਕੋਈ ਕਮਾਉਣ ਵਾਲਾ ਨਾ ਕੁਛ ਆ। ਖਰਚਾ ਪਾਣੀ ਅਸੀਂ ਦੇ ਰਹੇ ਆ ਤੇ ਵਿਚਾਰੀ ਰੋਟੀ ਖਾਣ ਡਈ ਆ ਫਿਲਹਾਲ।
ਕੋਈ ਮੇਰਾ ਪੇਕਾ ਵੀ ਨਹੀਂ, ਪਿੱਛਾ ਵੀ ਨਹੀਂ ਮੇਰਾ ਹੈਗਾ।
ਪਿੱਛਾ ਵੀ ਨਹੀਂ ਉਹਦਾ ਹੈਗਾ ਕੋਈ, ਨਾ ਉਹਦਾ ਕੋਈ ਸਹੁਰਾ, ਨਾ ਕੋਈ ਮਦਦ ਕਰਨ ਵਾਲਾ ਕੋਈ ਨਹੀਂ ਇਸ ਟਾਈਮ ਹੈਗਾ।
ਕੱਲੀਆਂ ਨੌਵਾਂ ਕੁੜੀਆਂ ਦੇ ਵਿੱਚ ਕੱਲਾ ਕੱਲਾ ਭਰਾ ਸੀ।
ਬਸ ਠੀਕ ਹੈ, ਬਸ ਠੀਕ।
ਹਾਂ।
ਮੇਰਾ ਨਾਮ ਮਰਕਸ ਹੈ ਜੀ।
ਇਹ ਜਿਹੜੇ ਵੀਰ ਦਾ ਮਰਡਰ ਹੋਇਆ, ਤੁਹਾਡਾ ਕੀ ਲੱਗਦਾ ਹੈ?
ਮੇਰੇ ਚਾਚੇ ਦਾ ਮੁੰਡਾ ਸੀ।
ਕੀ ਹੀ ਪੂਰਾ ਮਾਮਲਾ?
ਪੂਰਾ ਮਾਮਲਾ ਇਹ ਸੀ ਸਰ ਕਿ ਉਹ ਦੁਪਹਿਰੇ 12 ਕੁ ਵਜੇ ਘਰੋਂ ਲੈ ਕੇ ਗਿਆ ਉਹਨੂੰ ਮੁੰਡਾ ਅਰਸ਼ ਜਿਹੜਾ। ਹਾਂਜੀ, ਉਸ ਤੋਂ ਬਾਅਦ ਘੰਟੇ ਕੁ ਬਾਅਦ ਉਹ ਇਕੱਲਾ ਹੀ ਆਇਆ, ਉਹਦਾ ਮੋਟਰਸਾਈਕਲ ਆ ਗਿਆ ਘਰੇ। ਠੀਕ ਹੈ ਜੀ, ਤੇ ਕੁੜੀਆਂ ਨੇ ਉਹਨੂੰ ਪੁੱਛਿਆ ਕਿ ਮੋਟਰਸਾਈਕਲ ਲਾ ਚੱਲਿਆ, ਸਾਡਾ ਮਤਲਬ ਕਿ ਸਲਾਸ ਕਿੱਥੇ ਆ?
ਮੋਟਰਸਾਈਕਲ ਤੁਹਾਡੇ ਬੰਦੇ ਦਾ ਹੀ?
ਹਾਂਜੀ, ਸਾਡੇ ਮੁੰਡੇ ਦਾ ਹੀ ਮੋਟਰਸਾਈਕਲ।
ਅੱਛਾ।
ਤੇ ਉਹ ਕਹਿੰਦਾ ਜੀ ਮੈਂ ਮੋਟਰਸਾਈਕਲ ਲਾ ਚੱਲਿਆ ਤੇ ਉਹਨੇ ਨਹੀਂ ਆਉਣਾ ਘਰੇ।
ਉਹਨੇ ਆਉਣਾ ਹੀ ਨਹੀਂ ਘਰੇ?
ਹਾਂਜੀ, ਇੰਨੀ ਗੱਲ ਕਹਿ ਕੇ ਉਹ ਚਲ ਗਿਆ।
ਅੱਛਾ।
ਉਸ ਤੋਂ ਬਾਅਦ ਅਸੀਂ ਆਪਣੇ ਰਿਸ਼ਤੇਦਾਰਾਂ 'ਚ ਫੋਨ ਫਾਨ ਕਰਕੇ ਪੁੱਛਦੇ ਰਹੇ ਕਿ ਕਿਸੇ ਕੋਲ ਗਿਆ ਜਾਂ ਕਿਸ ਤਰ੍ਹਾਂ, ਲੱਭਦੇ ਰਹੇ, ਪੁੱਛਦੇ ਰਹੇ, ਪਰ ਨਹੀਂ ਉਹਦਾ ਕੋਈ ਪਤਾ ਨਹੀਂ ਲੱਗਾ। ਉਸ ਤੋਂ ਬਾਅਦ ਫੇਰ ਅਗਲੇ ਦਿਨ ਸ਼ਾਮਾਂ ਨੂੰ ਜਾ ਕੇ ਭਾਜੀ ਆਏ, ਇਹਨਾਂ ਨੂੰ ਫਿਰ ਫੋਨ ਕਰਕੇ ਉਸੇ ਮੁੰਡੇ ਨੂੰ ਕਿਹਾ ਜਿਹਦੇ ਨਾਲ ਗਿਆ ਸੀ, ਉਹਨੂੰ ਪੁੱਛਿਆ ਕਿ ਉਹਨੂੰ ਥੋੜ੍ਹਾ ਜਿਹਾ ਦਬਕਾ ਮਾਰ ਕੇ ਪੁੱਛਿਆ ਕਿ ਕਿੱਥੇ ਸਾਡਾ ਮੁੰਡਾ? ਫਿਰ ਉਹਨੇ ਦੱਸਿਆ ਕਿ ਤੁਸੀਂ ਚੇਲੇ ਦਰਾਜ ਕੇ ਵੱਲ ਲੱਭੋ ਜਾ ਕੇ। ਫਿਰ ਉਧਰ ਇਹ ਲੱਭਣ ਗਏ, ਲੱਭਦੇ ਲੁੱਭਦੇ ਰਹੇ ਸੂਏ ਤੇ ਇੱਧਰ ਆਪਣੀਆਂ ਬਾਈਕਾਂ ਬੁੱਕਾਂ ਤੇ, ਪਰ ਕਿਤੇ ਨਹੀਂ ਦਿਖਿਆ। ਫਿਰ ਇਹਨਾਂ ਦੀ ਉੱਥੇ ਟੈਂਕੀ ਵੱਲ ਗਏ, ਫਿਰ ਉੱਥੋਂ ਉਹਦੀ ਡੈੱਡ ਬੋਡੀ ਮਿਲੀ ਇਹਨਾਂ ਨੂੰ।
ਜਦੋਂ ਘਰੇ ਮੋਟਰਸਾਈਕਲ ਆਉਣਾ ਆਇਆ, ਤੁਸੀਂ ਸਵਾਲ ਨਹੀਂ ਕੀਤਾ ਉਹਨੂੰ ਵੀ ਉਹਨੇ ਕਿਉਂ ਨਹੀਂ ਆਉਣਾ ਘਰੇ, ਜਾਂ ਲੜਿਆ ਸਾਡੇ ਨਾਲ ਜਾਂ ਤੁਹਾਡੇ ਨਾਲ ਲੜਿਆ?
ਨਹੀਂ, ਉਹ ਫਟਾਫਟ ਹੀ ਜਲਦੀ ਜਲਦੀ ਜੀ ਲਾ ਕੇ ਚਲ ਗਿਆ। ਘਰੇ ਕੋਈ ਹੈਗਾ ਨਹੀਂ ਸੀ, ਬਸ ਕੁੜੀਆਂ ਹੀ ਘਰੇ। ਹਾਂਜੀ।
ਕੌਣ ਸੀ ਉਦੋਂ ਮੌਕੇ ਤੇ, ਕੌਣ ਸੀ ਜਦੋਂ ਮੋਟਰਸਾਈਕਲ ਆ ਗਿਆ?
ਮੌਕੇ ਤੇ ਕੌਣ ਸੀ?
ਆਓ ਕੁੜੀ।
ਕੁੜੀਆਂ ਸੀ।
ਅੱਛਾ, ਉਧਰ ਲਾ ਗਿਆ।
ਉਹਨੇ ਮੈਨੂੰ ਪੁੱਛਿਆ ਸੀ ਮੁੰਡੇ ਨੇ ਕਿ ਮੋਟਰਸਾਈਕਲ ਲਾਦਾ, ਤੇ ਮੈਂ ਡਰਦੀ ਮਾਰੀ ਨੇ ਉਹਨੂੰ ਕਵਾਇਆ ਨਹੀਂ, ਮੈਂ ਚੁੱਪ ਕਰਕੇ ਅੰਦਰ ਨੂੰ ਚੱਲ ਗਈ ਤੇ ਮੈਂ ਉਹਨੂੰ ਬੁਲਾਇਆ ਨਹੀਂ। ਫਿਰ ਉਹ ਲਾ ਕੇ ਤੇ ਘਰ ਚੱਲ ਗਿਆ।
ਉਹਨੇ ਇਦਾਂ ਕਿਹਾ ਵੀ ਤੁਸੀਂ ਆਪਣਾ ਉਹਨੇ ਨਹੀਂ ਆਉਣਾ ਘਰੇ?
ਮੈਨੂੰ ਨਹੀਂ ਕਿਹਾ, ਦੂਜਿਆਂ ਨੂੰ, ਮੇਰੀਆਂ ਭੈਣਾਂ ਨੂੰ ਕਿਹਾ। ਮੇਰੇ ਨਾਲ ਇੰਨੀ ਗੱਲ ਕੀਤੀ ਕਿ ਮੈਂ ਮੋਟਰਸਾਈਕਲ ਲਾ ਦਾਂ।
ਚਲੋ ਬਸ ਠੀਕ ਹੈ।
ਉਹ ਵੀਰਵਾਰ ਸ਼ਾਮੀ ਕਿਹਾ ਸੀ।
ਬਾਈ ਜੀ, ਕੀ ਮੰਗ ਕਰਦੇ ਹੋ?
ਮੰਗ ਸਰ ਇਹੀ ਕਰਦੇ ਹਾਂ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਾਕੀ ਜਿੰਨੇ ਵੀ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪੁਲਿਸ ਨੂੰ ਪੂਰਾ ਇਨਵੈਸਟੀਗੇਸ਼ਨ ਮਾਮਲਾ ਕਰਨਾ ਚਾਹੀਦਾ ਜੀ, ਤੇ ਜਿਹੜੇ ਵੀ ਬੰਦੇ ਬਾਹਰ ਗਏ ਆ, ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੋ ਮੰਗ ਆ ਸਾਡੀ।
ਬਸ।
ਨਾ ਰਾਣਾ।
ਹਾਂਜੀ, ਕੀ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਇਹ ਜਿਹੜਾ ਬੱਚਾ ਨਾ, ਇਹ ਜਿਹੜਾ ਰਾਜਨ ਸੀ, ਉਹਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਬਾਕੀ ਪ੍ਰੇਮ ਸੀ ਤੇ ਪ੍ਰੇਮ ਮੁਤਾਬਕ ਤੇ ਉਹ ਮੁੰਡਾ ਜਿਹੜਾ ਦੂਜਾ ਅਰਸ਼ ਆ, ਜਿਹੜਾ ਮੁੰਡਾ ਅਰੈਸਟ ਹੋਇਆ ਪੁਲਿਸ ਕੋਲੇ, ਉਹ ਮਤਲਬ ਕਿ ਚਲੋ ਮੰਨ ਕੇ ਉਹ ਫੜਿਆ ਗਿਆ। ਉਹਨੇ ਕੁਝ ਦਿਨ ਤੱਕ ਕਤਲ ਦੱਸਿਆ ਨਹੀਂ, 4 ਦਿਨ ਤੱਕ। ਜਦੋਂ 4 ਦਿਨਾਂ ਬਾਅਦ ਉਹਦੀ ਫੇਰ ਜੱਜ ਤੋਂ ਰਿਮਾਂਡ ਲਿਆ, 4 ਦਿਨਾਂ ਬਾਅਦ ਉਹਦਾ ਰਿਮਾਂਡ ਦੇ ਵਿੱਚ ਪੁੱਛਿਆ ਗਿਆ, ਫਿਰ ਉਹਨੇ ਰਾਜਨ ਦਾ ਨਾਂ ਲਿਆ ਤੇ ਰਾਜਨ ਚਲੇ ਗਿਆ ਬਾਹਰ। ਪੁਲਿਸ ਵੀ ਕਹਿ ਰਹੀ ਰਾਜਨ ਬਾਹਰ ਚਲੇ ਗਿਆ। ਇੱਕ ਜਿਹੜਾ ਇਹਨਾਂ ਦੇ ਵਿੱਚ ਪਾਰਟੀ ਦੇ ਵਿੱਚ ਹੀ ਗੰਜਾ ਦਾ ਮੈਂ ਨਾਂ ਨਹੀਂ ਜਾਣਦਾ ਹੈਗਾ, ਗੰਜਾ ਗੰਜਾ ਹੀ ਉਹਨੂੰ ਜ਼ਿਆਦਾ ਕਹੀ ਜਾਂਦੇ ਆ, ਉਹ ਵੀ ਭਗੌੜਾ ਹੈ।
ਉਹ ਵੀ ਭਗੌੜਾ ਤੇ ਅਸੀਂ ਤੇ ਇਹੋ ਹੀ ਮਤਲਬ ਕਿ ਜਿਹੜਾ ਸਾਡਾ ਪੁੱਤ ਮਾਰਿਆ ਗਿਆ, ਇਹਦਾ ਇਨਸਾਫ ਅਸੀਂ ਸਾਰੇ ਮਹਿਕਮੇ ਤੋਂ ਮੰਗ ਰਹੇ ਹਾਂ, ਭਗਵੰਤ ਮਾਨ ਜੀ ਤੋਂ ਮੰਗ ਰਹੇ ਹਾਂ, ਸਾਡੇ ਗਰੀਬਾਂ ਨਾਲ ਸਚਾਈ ਹੋ ਜਾਵੇ, ਜਲਦ ਤੋਂ ਜਲਦ ਜਿਹੜੇ ਦੋਸ਼ੀ ਬੰਦੇ ਨੇ ਉਹ ਜੇਲ੍ਹ 'ਚ ਫੜ ਕੇ ਅੰਦਰ ਕੀਤੇ ਜਾਣ।
ਪੁਲਿਸ ਦੀ ਭੂਮਿਕਾ ਕਿਵੇਂ ਦੀ ਰਹੀ ਸਾਰੇ ਇਸ ਮਾਮਲੇ 'ਚ?
ਪੁਲਿਸ ਦੀ ਮਾਮਲੇ ਦੇ ਵਿੱਚ ਮਤਲਬ ਕਿ ਜਾਇਜ਼ ਨਹੀਂ ਵੀ ਕੋਈ ਗਰੀਬ ਤਬਕੇ ਦੇ ਨਾਲ ਤਗੜਿਆਂ ਲੋਕਾਂ ਦੇ ਫੋਨਾਂ ਤੇ ਹੀ ਗੱਲ ਹੋ ਜਾਂਦੀ, ਗਰੀਬ ਨੂੰ ਕੋਈ ਪੁੱਛ ਨਹੀਂ ਰਿਹਾ। ਬਾਕੀ ਅੱਗੇ ਵਾਲੇ ਟਾਈਮ ਚ ਆਉਣ ਵਾਲੇ ਚ ਵੇਖੋ ਹੁਣ ਜੀ ਕੀ ਸਰਕਾਰਾਂ ਕਰਦੀਆਂ।
ਚਲੋ।
ਪਿੰਡ ਚੇਲਿਆਂ ਦੇ ਵਿੱਚ ਜਿਹੜਾ ਇੱਕ ਸਲਾਸ ਮਸੀਹ ਦਾ ਕਤਲ ਹੋਇਆ ਸੀਗਾ, ਉਸ ਸੰਬੰਧੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਸ ਸੰਬੰਧੀ ਮੁਕੱਦਮਾ ਨੰਬਰ 60/24 ਦਰਜ ਕੀਤਾ ਗਿਆ ਵਾ। ਸਲਾਸ ਮਸੀਹ ਦੀ ਲਾਸ਼ ਮਿਲੀ ਸੀ ਪਿੰਡ ਦੇ ਬਾਹਰ ਖਾਲੀ ਜਗ੍ਹਾ ਤੇ, ਇੱਕ ਟੈਂਕੀ ਵਾਲੀ ਜਗ੍ਹਾ ਵਾ, ਉਹ ਕਮਰਾ ਬਣਿਆ ਉੱਥੇ ਵਿੱਚ। ਫਿਰ ਉਹ ਤੇ ਤਫਤੀਸ਼ ਕਰਦਿਆਂ ਪਹਿਲਾਂ ਬੰਦੇ ਅਨਨੋਨ ਸੀ, ਫਿਰ ਅਸੀਂ ਉਹ ਬੰਦੇ ਜਿਹੜੇ ਦੋਵੇਂ ਲੱਭੇ ਦੋਸ਼ੀ, ਇੱਕ ਅਰਸ਼ਦੀਪ ਸਿੰਘ, ਇੱਕ ਚਿੰਗਰੂ ਸੀ ਮੁੰਡਾ। ਅਰਸ਼ਦੀਪ ਦੀ ਮੌਕੇ ਤੋਂ ਅਰੈਸਟ ਪਾ ਕੇ ਉਹਦੇ ਕੋਲੋਂ ਜਿਹੜਾ ਜਿਹਦੀ ਰੱਸੀ ਉਹਨਾਂ ਨੇ ਗਲ ਘੁੱਟਿਆ, ਰੱਸੀ ਬਰਾਮਦ ਕਰ ਲਈ ਗਈ ਆ। ਚਿੰਗਰੂ ਨੂੰ ਅਰੈਸਟ ਕੀਤਾ ਗਿਆ ਵਾ। ਚਿੰਗਰੂ ਤੋਂ ਨਸ਼ੇ ਦੇ ਲੈ ਕੇ ਆਇਆ ਸੀ ਸਮਾਨ ਇਹ, ਤੇ ਉਹ ਨਸ਼ੇ ਦਾ ਟੀਕਾ ਵੀ ਇਹਨਾਂ ਲਾਇਆ ਸੀ। ਤੇ ਉਸ ਤੋਂ ਬਾਅਦ ਜਿਹੜੇ ਅਰਸ਼ਦੀਪ ਦੀ ਪੁੱਛਗਿੱਛ ਤੇ ਦੋ ਬੰਦੇ ਹੋਰ ਨਾਮਜ਼ਦ ਕਰਕੇ ਉਹਨਾਂ ਤੇ ਹੀ ਰੇਡ ਕਰ ਰਹੇ ਆ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ।
FIR 'ਚ ਕਿੰਨੇ ਬੰਦੇ ਗਏ ਜੀ?
FIR ਬਾਈ ਨੇਮ ਦੋ ਜਣਿਆਂ ਦੇ ਪਹਿਲਾਂ, ਬਾਅਦ ਚ ਤਫਤੀਸ਼ ਦੌਰਾਨ ਚਾਰ ਦੋ ਬੰਦੇ ਹੋਰ ਨਾਮਜ਼ਦ ਕੀਤੇ ਗਏ।
ਅੱਛਾ, ਕਿੰਨੇ ਬੰਦੇ ਅਰੈਸਟ ਹੋਏ ਅੰਦਰ?
ਦੋ ਬੰਦੇ ਅਰੈਸਟ ਹੋਏ ਜੀ, ਦੋ ਬਾਕੀ।
ਕੀ ਕੀ ਨਾਮ ਹੈ ਜਿਹੜੇ ਬੰਦੇ ਤੇ ਇਨਵੈਸਟੀਗੇਸ਼ਨ ਚੱਲ?
ਇੱਕ ਅਮਰਜੀਤ ਸਿੰਘ ਹੈ, ਦੂਜਾ ਮੁੰਡਾ ਦਲਜੀਤ ਸਿੰਘ ਗੰਜਾ ਵਾ। ਦੋ।
ਇੱਕ ਮੁੰਡਾ ਜਿਹੜਾ ਬਾਹਰ ਆਂਦੇ ਗਿਆ ਜੀ, ਉਹਦਾ ਕੀ ਨਾਮ?
ਉਹ ਦਲਜੀਤ ਸਿੰਘ ਜਿਹੜਾ ਅਮਰਜੀਤ ਸਿੰਘ ਉਹ ਬਾਹਰ ਗਿਆ ਵਾ, ਉਹਦੇ ਬਾਰੇ ਹੁਣ ਬਾਹਰ ਚਲਾ ਗਿਆ, ਉਹਦੀ LOC ਜਾਰੀ ਕਰਾਵਾਂਗੇ ਜਦੋਂ ਵੀ ਫਿਰ ਉਹਦੀ ਅਰੈਸਟ ਪਾਈ।
ਉਹ FIR ਦੇ ਵਿੱਚ ਹੈਗਾ ਉਹਦਾ?
FIR 'ਚ ਹੈ।
ਅੱਛਾ, ਉਹ ਫਿਰ ਕੀ ਕਰੋਗੇ ਉੱਤੇ? ਭਗੌੜਾ ਕਰਾਰ ਦਿੱਤਾ ਹੈ, ਕੀ ਕੀਤਾ ਜਾਊਗਾ?
PO ਬਣਾਵਾਂਗੇ, ਜੋ ਅਸੀਂ ਲੀਗਲ ਪ੍ਰੋਸੈਸ ਸਾਰਾ ਕਰਾਂਗੇ ਜੀ। ਬਾਕੀ ਜਦੋਂ ਜਦੋਂ ਆਉਂਦਾ ਫਿਰ ਉਹਨੂੰ ਜੇ ਆ ਵੀ ਜਾਊਗਾ ਪਹਿਲਾਂ ਫਿਰ ਸ਼ਾਮਲ ਤਫਤੀਸ਼ ਕੀਤਾ ਜਾਊਗਾ।
ਜੀ। ਚਲੋ, ਧੰਨਵਾਦ ਜੀ।
ਸਰ, ਜਿਹੜੇ ਬੰਦੇ ਅਰੈਸਟ ਹੋਏ, ਉਹ ਕਿਹੜੀਆਂ ਧਾਰਾਵਾਂ ਲੱਗੀਆਂ?
302 34 IPC।